ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ, ਤਰੱਕੀ ਦੇਵੇ। ਸੋ ਆਪਾਂ ਅੱਜ ਗੱਲ ਕਰਦੇ ਹਾਂ ਜੀ ਵੀ ਮਹਾਨ ਕਿਹੜੇ ਲੋਕ ਹੁੰਦੇ ਨੇ। ਮਹਾਨ ਉਹ ਲੋਕ ਹੁੰਦੇ ਨੇ ਜਿਹੜੇ ਦੂਜਿਆਂ ਬਾਰੇ ਸੋਚਦੇ ਹੈ, ਜਿਹੜੇ ਦੂਜਿਆਂ ਦੇ ਦੁੱਖ 'ਚ ਆਪਣਾ ਸਾਥ ਦਿੰਦੇ ਹੈ। ਅਤੇ ਮਹਾਨ ਲੋਕ ਉਹ ਵੀ ਹੁੰਦੇ ਹੈ ਜੋ ਕਿਸੇ ਨੂੰ ਮੁਸੀਬਤ ਵਿੱਚੋਂ ਕੱਢ ਲਿਆਉਂਦੇ ਹੈ ਜਾਂ ਮੁਸੀਬਤ 'ਚ ਪਏ ਬੰਦੇ ਦੀ ਹੈਲਪ ਕਰਦੇ ਹੈ, ਉਹਨਾਂ ਨੂੰ ਮਹਾਨ ਕਿਹਾ ਜਾਂਦਾ। ਮਹਾਨ ਉਹ ਨਹੀਂ ਹੁੰਦੇ ਜੋ ਕਿਸੇ ਨੂੰ ਦ ਦੁੱਖ ਤਕਲੀਫਾਂ 'ਚ, ਬਿਪਤਾ 'ਚ ਪਾ ਜਾਣ, ਉਹਨਾਂ ਨੂੰ ਮਹਾਨ ਨਹੀਂ ਕਿਹਾ ਜਾਂਦਾ। ਮਹਾਨ ਬਣਨਾ ਵੀ ਛੋਟੀ ਮੋਟੀ ਗੱਲ ਨਹੀਂ ਹੈਗੀ ਗੀ। ਮਹਾਨ ਬਣਨ ਲਈ ਬਹੁਤ ਕੁਛ ਕਰਨਾ ਪੈਂਦਾ, ਕਿਉਂਕਿ ਜੇ ਆਪਾਂ ਦੇਖਿਆ ਜਾਈਏ ਤਾਂ ਦੁਨੀਆ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ, ਮਾੜੇ, ਚੰਗੇ, ਬੁਰੇ ਅਤੇ ਕੋਈ ਪੂਰੇ ਪੂਰੇ ਵਧੀਆ ਰੱਬ ਦਾ ਰੂਪ ਵੀ ਹੁੰਦੇ ਆ। ਦੁਨੀਆ ਨੂੰ ਨਾ ਤਾਂ ਇੱਥੇ ਕੋਈ ਜਿੱਤ ਸਕਿਆ, ਨਾ ਕੋਈ ਜਿੱਤ ਸਕੇ। ਦੁਨੀਆ ਬਹੁਤ ਵੱਡੀ ਹੈ, ਛੋਟੀ ਨਹੀਂ ਹੈਗੀ ਗੀ। ਦੁਨੀਆ ਨੂੰ ਜਿਹਨੇ ਵੀ ਜਿੱਤਣ ਦੀ ਕੋਸ਼ਿਸ਼ ਕੀਤੀ ਹੈ, ਉਸੇ ਬੰਦੇ ਦੀ ਹਾਰ ਹੋਈ ਹੈ, ਕਿਉਂਕਿ ਦੁਨੀਆ ਕੋਈ ਜਿੱਤ ਸਕਦਾ ਹੀ ਨਹੀਂ ਜੀ। ਦੁਨੀਆ ਉਹੀ ਜਿੱਤ ਸਕਦਾ ਜਿਹਨੇ ਆਪਦਾ ਮਨ ਜਿੱਤ ਲਿਆ। ਮਨ ਭਾਵ ਜਿਹਨੇ ਆਪਦੀਆਂ ਮਨ 'ਤੇ ਕੰਟਰੋਲ ਪਾ ਲਿਆ, ਇੱਧਰਲੀਆਂ ਉੱਧਰਲੀਆਂ ਫਾਲਤੂ ਦੀਆਂ ਗੱਲਾਂ ਛੱਡ ਕੇ ਵੀ ਚੱਲ ਜੋ ਹੁੰਦਾ ਹੋਈ ਜਾਣ ਦੇ, ਜੋ ਰੱਬ ਨੂੰ ਮਨਜ਼ੂਰ ਹੈ ਹੋ ਕੇ ਰਹਿਣਾ। ਜਿਹੜੇ ਬੰਦੇ ਨੇ ਇਹ ਚੀਜ਼ਾਂ ਸਿੱਖ ਲਈਆਂ, ਸਬਰ ਕਰਨਾ ਸਿੱਖ ਲਿਆ ਵੀ ਆਪਣੇ ਹੱਥ ਦੇ ਵਿੱਚ ਕੁਛ ਵੀ ਨਹੀਂ ਹੈਗਾ, ਜੋ ਕੁਛ ਆ ਪਰਮਾਤਮਾ ਦੇ ਹੱਥ 'ਚ ਆ, ਉਹ ਬੰਦਾ ਕਦੇ ਡੋਲਦਾ ਨਹੀਂ ਹੁੰਦਾ। ਡੋਲਦਾ ਕਿਹੜਾ ਹੁੰਦਾ? ਜਿਹੜਾ ਲੋਕਾਂ ਤੋਂ ਆਸ ਰੱਖਦਾ, ਪਰਮਾਤਮਾ ਤੋਂ ਆਸ ਨਹੀਂ ਰੱਖਦਾ, ਉਹ ਡੋਲ ਜਾਂਦਾ। ਉਹਨੂੰ ਲੱਗਦਾ ਵੀ ਲੋਕ ਹੀ ਸਭ ਕੁਛ ਨੇ। ਲੋਕ ਸਭ ਕੁਛ ਨਹੀਂ ਹੁੰਦੇ, ਪਰਮਾਤਮਾ ਬਹੁਤ ਵੱਡੀ ਚੀਜ਼ ਹੈ। ਪਰਮਾਤਮਾ ਨੇ ਅੱਜ ਤੀਕਰ ਬਹੁਤ ਲੋਕ ਬਿਪਤਾ 'ਚੋਂ ਕੱਢੇ ਹੈ, ਬਹੁਤਾ ਲੋਕਾਂ ਦੀਆਂ ਪਰਮਾਤਮਾ ਨੇ ਇੱਛਾਵਾਂ ਪੂਰੀਆਂ ਕੀਤੀਆਂ ਨੇ। ਪਰ ਆਪਣੇ ਵਰਗੇ ਡੋਲ ਜਾਂਦੇ ਆ, ਦਿਲ ਸਿੱਟ ਜਾਂਦੇ ਆ। ਦਿਲ ਕਦੇ ਵੀ ਸਿੱਟਣਾ ਨਹੀਂ ਚਾਹੀਦਾ ਗਾ, ਕਿਉਂਕਿ ਦਿਲ ਸਿੱਟ ਕੇ ਕਰੋਗੇ ਵੀ ਕੀ? ਕਹਿੰਦੇ ਵੀ ਗਰੀਬ ਗਰੀਬੀ ਕੱਟ ਲਈ, ਲੋਕ ਨਹੀਂ ਕੱਟਣ ਦਿੰਦੇ। ਮਤਲਬ ਵੀ ਉਹ ਉਹਨੂੰ ਜਿਉਣ ਨਹੀਂ ਦਿੰਦੇ, ਤਾਨੇ ਮਿਹਣੇ ਦੇਈ ਜਾਂਦੇ ਆ, ਕੋਈ ਹੋਰ ਟੰਗ ਦੀ ਬਾਂਹ ਵਿੱਚ ਦੱਬੀ ਜਾਂਦੇ ਆ। ਇਹ ਕੰਮ ਲੋਕਾਂ ਦਾ ਮਾੜਾ ਹੈ, ਸੋ ਇਹ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰ ਇੱਕ ਬੰਦਾ ਇੱਥੇ ਆਪਦੀ ਜੂਨੀ ਭੋਗ ਰਿਹਾ, ਟਾਈਮ ਪਾਸ ਕਰ ਰਿਹਾ, ਕੱਟ ਰਿਹਾ ਜ਼ਿੰਦਗੀ, ਹੈ ਨਾ। ਫਿਰ ਵਿੱਚੋਂ ਉਹਨੂੰ ਚੋਭਾਂ ਦੇਣ ਵਾਲੇ ਬਾਹਲੇ ਹੁੰਦੇ ਆ, ਹੈ ਨਾ, ਤੂੰ ਐਂ ਨਹੀਂ ਕਰਦਾ, ਤੈਨੂੰ ਐਂ ਨਹੀਂ ਪਤਾ, ਤੂੰ ਐਂ ਕਰਨਾ ਸੀ, ਤੂੰ ਐਂ ਕਰਨਾ ਸੀ, ਤੈਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ, ਤੈਨੂੰ ਅਕਲ ਨਹੀਂ, ਤੂੰ ਐਂ ਨਹੀਂ। ਖਰੇ ਵੀ ਤੁਹਾਨੂੰ ਪਤਾ ਵੀ ਅਕਲ ਦੇਣ ਵਾਲੇ ਬਹੁਤ ਖੜ੍ਹੇ ਹੋ ਜਾਂਦੇ ਆ।
ਸੋ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਆਪਾਂ ਤਾਂ ਇੱਕੋ ਹੀ ਗੱਲ ਕਹਾਂਗੇ ਵੀ ਸਬਰ, ਸੰਤੋਖ ਬਹੁਤ ਵੱਡੀ ਚੀਜ਼ ਹੈ। ਜਿਹੜੇ ਬੰਦੇ ਨੇ ਇਹ ਕਰਨਾ ਸਿੱਖ ਲਿਆ ਨਾ, ਉਹ ਬੰਦੇ ਨੂੰ ਕੋਈ ਵੀ ਬੰਦਾ ਪਿੱਛੇ ਨਹੀਂ ਸਿੱਟ ਸਕਦਾ। ਇੱਕ ਤਾਂ ਰੱਬ ਦੀ ਰਜ਼ਾ 'ਚ ਰਹਿਣ ਲੱਗ ਜਾਓ ਵੀ ਜੋ ਹੁੰਦਾ ਹੋਈ ਜਾਣ ਦੇ, ਕਿਉਂਕਿ ਜੋ ਵੀ ਹੁੰਦਾ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ। ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਤਾਂ ਇੱਥੇ ਪੱਤਾ ਨਹੀਂ ਹਿੱਲਦਾ ਗਾ। ਡਰ ਵਿੱਚ ਬੀਬੀਆਂ ਕਹਿੰਦੀਆਂ ਡਰ ਲੱਗਦਾ, ਡਰ ਕੀ ਚੀਜ਼ ਹੈ? ਡਰ ਕਿਸ ਗੱਲ ਦਾ? ਕਿਉਂ ਡਰੋ? ਰੱਬ ਦੀ ਦਿੱਤੀ ਜ਼ਿੰਦਗੀ ਹੈ, ਜਿੰਨੇ ਸਾਸ ਪਰਮਾਤਮਾ ਨੇ ਲਿਖੇ ਆਪਾਂ ਨੂੰ ਮਿਲ ਕੇ ਰਹਿਣੀ ਹੈ। ਜਿਹੜੇ ਦੁੱਖ ਤਕਲੀਫ ਕਰਮਾਂ 'ਚ ਲਿਖਤੇ ਉਹ ਕੱਟਣੇ ਪੈਂਦੇ ਆ। ਫਿਰ ਡਰ ਕਿਸ ਗੱਲ ਦਾ? ਕਿਸ ਚੀਜ਼ ਤੋਂ ਡਰਦੇ ਹੋ? ਮਰਨ ਤੋਂ ਡਰਦੇ ਹੋ? ਉਹ ਨਹੀਂ ਮਰਦੇ, ਤੁਹਾਨੂੰ ਕੁਛ ਨਹੀਂ ਹੁੰਦਾ। ਜਿੰਨਾ ਚਿਰ ਰੱਬ ਦੇ ਘਰੋਂ ਤੁਹਾਡਾ ਨੰਬਰ ਨਹੀਂ ਨਾ ਆਉਂਦਾ, ਤੁਹਾਨੂੰ ਕੁਛ ਨਹੀਂ ਹੁੰਦਾ, ਚਾਹੇ ਜਿੱਥੇ ਮਰਜ਼ੀ ਤੁਰੇ ਫਿਰੋ। ਐਵੇਂ ਨਾ ਵਹਿਮਾਂ ਭਰਮਾਂ 'ਚ ਆਪਦੀ ਜ਼ਿੰਦਗੀ ਬਰਬਾਦ ਕਰੀ ਚੱਲੋ, ਐ ਨਾ ਹੋ ਜੇ, ਬਾਹ ਨਾ ਹੋ ਜੇ, ਆਪਦੇ ਵਹਿਮਾਂ 'ਚ ਆਪ ਹੀ ਨਾ ਕਰੀ ਜਾਓ। ਹੁਣ ਮੈਂ ਆ, ਮੈਂ ਵੀਹ ਦਿਨਾਂ ਤੋਂ ਬਿਮਾਰ ਚੱਲ ਰਹੀ ਹਾਂ, ਅਤੇ ਜੇ ਮੈਂ ਸਾਰਾ ਦਿਨ ਇਹੀ ਸੋਚੀ ਜਾਵਾਂ ਹਾਏ ਮੈਂ ਬਿਮਾਰ ਕਿਉਂ ਆ, ਹਾਏ ਮੈਂ ਬਿਮਾਰ ਕਿਉਂ ਆ, ਫਿਰ ਕੀ ਹੈ? ਬਿਮਾਰੀ ਆ, ਆਈ ਆ, ਵਗ ਜੂਗੀ, ਠੀਕ ਹੋ ਜੂਗੀ, ਕਿੱਡੀ ਕੁ ਗੱਲ ਹੈ। ਸਾਰਾ ਦਿਨ ਮਰੂ ਮਰੂ ਕਰਕੇ ਟਾਈਮ ਨਹੀਂ ਟੱਪਦਾ। ਇੱਥੇ ਬਹੁਤੀ ਦੁਨੀਆ ਚੰਗੀ ਨਹੀਂ ਅਤੇ ਬਹੁਤੀ ਮਾੜੀ ਨਹੀਂ, ਬਹੁਤੀ ਇੱਥੇ ਤੰਦਰੁਸਤ ਨਹੀਂ ਅਤੇ ਬਹੁਤੇ ਇੱਥੇ ਬਿਮਾਰ ਨਹੀਂ। ਭਾਵ ਦੁਨੀਆ ਸਾਰੇ ਕਿਤੋਂ ਹੀ ਦੁਖੀ ਹੈ। ਕਿਸੇ ਨੂੰ ਮਰਜ਼ੀ ਪੁੱਛ ਲਾ, ਤੂੰ ਸਹੀ ਹੈ? ਨਹੀਂ ਜੀ, ਮੈਨੂੰ ਤਾਂ ਆਹ ਤਕਲੀਫ ਹੈ। ਤੂੰ ਭਾਈ ਠੀਕ ਲੱਗਦਾ? ਨਾ ਜੀ, ਮੇਰੀ ਤਾਂ ਇਸ ਚੀਜ਼ ਦੀ ਦਵਾਈ ਚੱਲਦੀ ਹੈ। ਫਿਰ ਸਹੀ ਕੌਣ ਹੈ ਇਸ ਦੁਨੀਆ 'ਤੇ? ਕਿਉਂ ਦਿਲ ਸਿੱਟਿਆ? ਜਿੰਨਾ ਚਿਰ ਤੁਹਾਨੂੰ ਰੱਬ ਨੇ ਜ਼ਿੰਦਗੀ ਦਿੱਤੀ ਉਹਨੂੰ ਤਾਂ ਵਧੀਆ ਢੰਗ ਨਾਲ ਜਿਉ ਲਓ। ਚਲ ਮਰਨਾ ਤਾਂ ਇੱਕ ਦਿਨ ਹੈਗਾ ਹੀ ਹੈ, ਫਿਰ ਰੋਜ਼ ਮਰੂ ਮਰੂ ਕਰਕੇ ਕਿਉਂ ਮਰਨਾ? ਕੀ ਫਾਇਦਾ ਮਰੂ ਮਰੂ ਕਰਕੇ ਜ਼ਿੰਦਗੀ ਜਿਉਣ ਦਾ? ਫਿਰ ਤੂੰ ਤਾਂ ਉਹ ਗੱਲ ਆ, ਫਿਰ ਜ਼ਿੰਦਗੀ ਜਿਉਣੀ ਛੱਡ ਦਿਓ। ਮਹਾਨ ਬਣੋ। ਮਹਾਨ ਬੰਦਿਆਂ ਦੀ ਹਰ ਇੱਕ ਬੰਦਾ ਕਦਰ ਕਰਦਾ। ਦੇਖੋ, ਜੇ ਕੋਈ ਤੁਹਾਡੇ ਨਾਲ ਕਰਦਾ ਹੈ ਨਾ, ਉਹਨੂੰ ਆਪੇ ਪਰਮਾਤਮਾ ਦੇਖ ਲੈਂਦਾ। ਤੁਸੀਂ ਕਦੇ ਇਹ ਨਾ ਸੋਚਿਆ ਕਰੋ ਵੀ ਫਲਾਣੇ ਬੰਦੇ ਨੇ ਮੇਰੇ ਨਾਲ ਮਾੜੀ ਕੀਤੀ ਹੈ, ਮੈਂ ਉਹਦੇ ਨਾਲ ਦੇਖਣਾ ਹੈ, ਉਹ ਮਰ ਜੇ, ਉਹਨੂੰ ਐਂ ਹੋ ਜਾਣ, ਉਹਨੂੰ ਐਂ ਹੋ, ਕਦੇ ਵੀ ਇਹ ਗਲਤ ਮਲਤ ਨਾ ਬੋਲੋ, ਕਿਉਂਕਿ ਪਰਮਾਤਮਾ ਇਹ ਚੀਜ਼ ਇਹ ਪਰਮਾਤਮਾ ਦੇ ਘਰੋਂ ਮਿਲਦੀ ਹੈ। ਕਹਿੰਦੇ ਜਿਹੜਾ ਬੰਦਾ ਜਿਹਦੇ ਵਨੀ ਜੋ ਸੁੱਟਦਾ ਉਹ ਵਾਪਸ ਆਪਣੇ 'ਤੇ ਆਪ ਆ ਜਾਂਦਾ, ਵਾਪਸ ਆਪਣੇ 'ਤੇ ਹੀ ਆ ਜਾਂਦਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਜੇ ਕੋਈ ਤੁਹਾਨੂੰ ਮਾੜਾ ਚੰਗਾ ਬੋਲਦਾ ਨਾ, ਤੁਸੀਂ ਉਹਦੀ ਈਰਖਾ ਨਾ ਕਰੋ। ਇਹ ਸੋਚ ਲਓ ਵੀ ਚਲੋ ਕੋਈ ਗੱਲ ਨਹੀਂ, ਕਰ ਲੈਣ ਦੇ ਇਹਨੂੰ, ਕੋਈ ਚੱਕਰ ਨਹੀਂ, ਕਿਉਂਕਿ ਪਰਮਾਤਮਾ ਨੇ ਇੱਕ ਨਾ ਇੱਕ ਦਿਨ ਤੁਹਾਡੇ ਬੇੜੇ ਵੀ ਪਾਰ ਕਰ ਦੇਣੇ ਆ। ਦੁਨੀਆ 'ਤੇ ਜਿਹੜਾ ਬੰਦਾ ਆਇਆ ਉਹਨੂੰ ਪਰਮਾਤਮਾ ਨੇ ਭੇਜਿਆ, ਆਪਦੀ ਆਪ ਤਾਂ ਕੋਈ ਵੀ ਨਹੀਂ ਆਉਂਦਾ ਇੱਥੇ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਵੇ। ਜਦੋਂ ਕੋਈ ਆਉਂਦਾ ਦੁਨੀਆ 'ਤੇ ਉਦੋਂ ਵੀ ਪਰਮਾਤਮਾ ਭੇਜਦਾ, ਲੈ ਕੇ ਵੀ ਪਰਮਾਤਮਾ ਜਾਂਦਾ, ਫਿਰ ਡਰ ਕਿਸ ਗੱਲ ਦਾ? ਮੈਨੂੰ ਉਹ ਚੀਜ਼ ਨਾ ਮਾਰ ਦੇ, ਮੈਨੂੰ ਬਿਮਾਰੀ ਨਾ ਮਾਰ ਦੇ, ਮੈਨੂੰ ਫਲਾਣਾ ਨਾ, ਕੋਈ ਨਹੀਂ ਕਿਸੇ ਨੂੰ ਮਾਰਦਾ ਹੁੰਦਾ ਜੀ। ਤਾਂ ਰੱਬ ਦੀ ਦਿੱਤੀ ਜ਼ਿੰਦਗੀ ਹੈ, ਜਿੰਨੀ ਤੁਹਾਨੂੰ ਮਿਲੀ ਹੈ ਭੋਗ ਕੇ ਜਾਣੀ ਪੈਣੀ ਹੈ, ਕਿਉਂਕਿ ਜਿਹੜੇ ਇੱਥੇ ਨਰਕ ਸੁਰਗ ਪਰਮਾਤਮਾ ਨੇ ਆਪਣੇ ਕਰਮਾਂ 'ਚ ਲਿਖੇ ਉਹ ਆਪਾਂ ਨੂੰ ਭੋਗਣੇ ਪੈਂਦੇ ਆ। ਫਿਰ ਡਰੋਂ ਕਿਉਂ? ਮੈਂ ਤਾਂ ਕਹਿੰਦੀ ਹਾਂ ਹਰ ਦਿਨ ਆਪਦੀ ਜ਼ਿੰਦਗੀ ਨੂੰ ਵਧੀਆ ਕਰਕੇ ਜਿਉਵੋ।
ਕੱਲ੍ਹ ਕਿਹਨੇ ਦੇਖਿਆ? ਆਪਾਂ ਤਾਂ ਕੱਲ੍ਹ ਦੇ ਚੱਕਰ 'ਚ ਹੀ ਮਰੀ ਜਾਂਦੇ ਹਾਂ, ਐ ਨਾ ਹੋ ਜੇ, ਐ ਨਾ ਹੋ ਜੇ, ਆਪਦੀਆਂ ਢੇਰੀਆਂ ਬਣਾਈ ਜਾਂਦੇ ਹਾਂ, ਢਾਈ ਜਾਂਦੇ ਹਾਂ, ਫਿਰ ਕੀ ਹੋ ਜਾਂਦਾ? ਜ਼ਿੰਦਗੀ ਹੈ, ਜ਼ਿੰਦਗੀ ਨਾਲ ਲੜਨਾ ਸਿੱਖੋ। ਇੱਕ ਦਿਨ ਜ਼ਿੰਦਗੀ ਨੂੰ ਤੁਸੀਂ ਹਰਾ ਲਓਗੇ। ਜੇ ਮਾੜਾ ਵਕਤ ਤੁਹਾਡੇ 'ਤੇ ਚੱਲ ਰਿਹਾ ਤੇ ਫਿਰ ਕਿੰਨਾ ਕੁ ਚਿਰ ਚੱਲੂ? ਚੰਗਾ ਵੀ ਆ ਜਾਊ, ਫਿਰ ਕਿਉਂ ਮਨ ਛੋਟਾ ਕੀਤਾ? ਢੇਰੀਆਂ ਢਾਹ ਕੇ ਇੱਥੇ ਕੁਛ ਨਹੀਂ ਬਣਦਾ, ਇੱਥੇ ਹੌਸਲਿਆਂ ਨਾਲ ਜਿਉਣਾ ਪੈਂਦਾ। ਹਰ ਪਲ ਹੌਸਲੇ ਨਾਲ ਤੁਰੋ, ਫਿਰ ਜ਼ਿੰਦਗੀ ਰਾਹ ਦਿੰਦੀ ਹੈ। ਦਿਲ ਸਿੱਟ ਕੇ ਕੀ ਕਰੋਗੇ? ਕੁਛ ਵੀ ਨਹੀਂ ਰਹਿਣਾ ਪੱਲੇ। ਬਸ ਇਹ ਸੋਚ ਕੇ ਚੱਲੋ ਵੀ ਜੋ ਹੁੰਦਾ ਹੋਈ ਜਾਣ ਦੇ, ਆਪਾਂ ਤਿਆਰ ਹਾਂ। ਪਰਮਾਤਮਾ ਨੇ ਤੁਹਾਨੂੰ ਬਹੁਤ ਵਧੀਆ ਜ਼ਿੰਦਗੀ ਦਿੱਤੀ ਆ, ਆਪਦੀ ਜ਼ਿੰਦਗੀ ਨੂੰ ਜਿਉਣਾ ਸਿੱਖੋ, ਨਾ ਕਿ ਇਹਨੂੰ ਦੁੱਖਾਂ ਦੇ ਵਿੱਚ ਕੱਟੋ। ਤੁਸੀਂ ਜ਼ਿੰਦਗੀ ਜਿਉਣ ਆਏ ਹੋ, ਕੱਟਣ ਨਹੀਂ ਆਏ। ਸਾਰਾ ਦਿਨ ਮਰੂ ਮਰੂ ਕਰੀ ਜਾਣਾ, ਉਹ ਤੋਂ ਡਰ ਲਿਆ, ਉਹ ਤੋਂ ਡਰ ਲਿਆ, ਆਹ ਨਾ ਹੋ ਜੇ ਬਾ, ਜੋ ਹੋਣਾ ਹੋ ਕੇ ਰਹਿਣਾ, ਤੁਹਾਡੇ ਹੱਥ 'ਚ ਕੁਛ ਵੀ ਨਹੀਂ ਹੈਗਾ। ਕਿਉਂ ਡਰਨਾ ਫਿਰ? ਜ਼ਿੰਦਗੀ ਹੌਸਲੇ ਨਾਲ ਜਿਉਵੋ, ਕੁਛ ਕਰਕੇ ਦਿਖਾਓ ਦੁਨੀਆ 'ਤੇ। ਆਏ ਹੋ, ਕੁਛ ਕਰਕੇ ਦਿਖਾਓ। ਜਾਣਾ ਤਾਂ ਇੱਕ ਦਿਨ ਸਭ ਨੇ ਹੈ। ਕਰੋ, ਕੋਈ ਐਸੀ ਚੀਜ਼ ਕਰੋ ਵੀ ਲੋਕ ਤੁਹਾਨੂੰ ਯਾਦ ਕਰਨ ਵੀ ਹਾਂ ਯਾਰ ਬੰਦਾ ਸੀ, ਜੱਗ 'ਤੇ ਆਇਆ ਸੀ। ਕੋਈ ਚੰਗੇ ਕੰਮ ਕਰੋ, ਮਹਾਨ ਕੰਮ ਕਰੋ, ਜਿੰਨਾ ਕਰਕੇ ਤੁਹਾਨੂੰ ਦੁਨੀਆ ਜਾਣੇ ਵੀ ਇਹ ਚੰਗੇ ਬੰਦੇ ਸੀ। ਮਾੜਿਆਂ ਨੂੰ ਕੌਣ ਯਾਦ ਕਰਦਾ ਜੀ? ਉਹ ਜਿੱਦਾਂ ਆਉਂਦੇ ਆ ਜੱਗ ਤੋਂ ਚਲੇ ਜਾਂਦੇ ਆ। ਮਹਾਨ ਬਣਨ 'ਚ ਕੋਈ ਬਾਹਲਾ ਜ਼ੋਰ ਨਹੀਂ ਲੱਗਦਾ। ਮਹਾਨ ਦਾ ਮਤਲਬ ਕੀ ਹੈ? ਵੀ ਬਸ ਕਿਸੇ ਦਾ ਮਾੜਾ ਨਾ ਕਰੋ, ਬੁਰਾ ਨਾ ਕਰੋ, ਰੱਬ ਦੀ ਰਜ਼ਾ 'ਚ ਰਹੋ, ਜੋ ਹੁੰਦਾ ਹੋਈ ਜਾਣ ਦੇ। ਜੋ ਤੁਹਾਡੇ ਵੱਸ 'ਚ ਹੈ ਉਹਦੇ ਬਾਰੇ ਸੋਚੋ, ਜਿਹੜਾ ਤੁਹਾਡੇ ਵੱਸ 'ਚ ਹੈ ਨਹੀਂ ਉਹਦੇ ਬਾਰੇ ਕਦੇ ਵੀ ਨਾ ਸੋਚੋ। ਕਹਿ ਦਿਆ ਕਰੋ ਵੀ ਲੈ ਪਰਮਾਤਮਾ, ਜੋ ਤੈਨੂੰ ਚੰਗਾ ਲੱਗਦਾ ਕਰੀ ਜਾ, ਅਸੀਂ ਤਾਂ ਤੇਰੀ ਰਜ਼ਾ 'ਚ ਰਾਜੀ ਹਾਂ। ਸੋ ਵਾਹਿਗੁਰੂ 'ਤੇ ਭਰੋਸਾ ਰੱਖੋ, ਆਪਣੇ ਆਪ 'ਤੇ ਭਰੋਸਾ ਰੱਖੋ, ਇੱਕ ਦਿਨ ਸਭ ਦੇ ਦਿਨ ਬਦਲ ਜਾਂਦੇ ਆ, ਠੀਕ ਹੋ ਜਾਂਦਾ ਸਭ ਕੁਛ, ਠੀਕ ਹੋ ਜਾਂਦਾ। ਦਿਲ ਨਾ ਸਿੱਟਿਆ ਕਰੋ, ਦਿਲ ਸਿੱਟਣ ਨਾਲ ਕੁਛ ਨਹੀਂ ਬਣਦਾ। ਚੌਵੀ ਘੰਟੇ ਚੜ੍ਹਦੀ ਕਲਾ 'ਚ ਰਿਹਾ ਕਰੋ, ਹੌਸਲੇ 'ਚ ਰਿਹਾ ਕਰੋ ਵੀ ਪਰਮਾਤਮਾ ਮੈਂ ਤੇਰੇ ਭਾਣੇ 'ਚ ਖੁਸ਼ ਹਾਂ, ਜਿਵੇਂ ਤੇਰੀ ਮਰਜ਼ੀ ਹੈ ਮੈਂ ਉਵੇਂ ਚੱਲੂੰਗਾ। ਸੋ ਵਾਹਿਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਲੋਕ ਕਦੇ ਮਰਦੇ ਨਹੀਂ ਹੁੰਦੇ, ਉਹਨਾਂ ਨੂੰ ਡਰ ਨਹੀਂ ਲੱਗਦਾ। ਸੋ ਪਰਮਾਤਮਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਤਰੱਕੀ ਦੇਣ, ਤੁਹਾਡੇ ਹੌਸਲੇ ਬੁਲੰਦ ਰਹਿਣ। ਸੋ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।